ਸਾਡੀ ਪਾਰਟੀ ਦੇ ਸੀਨੀਅਰ ਲੀਡਰ ਵਿਕਰਮ ਸਿੰਘ ਮਜੀਠੀਆ ਜੀ ਉਹਨਾਂ ਉੱਤੇ ਲਗਾਤਾਰ ਝੂਠਾ ਆ ਕੇਸ ਹੀ ਬਣਾਏ ਜਾ ਰਹੇ ਤੇ ਧੱਕਾ ਵੀ ਕੀਤਾ ਜਾ ਰਿਹਾ ਪਿਛਲੇ 5 ਸਾਲ ਵਕ ਵਕ ਐਸਆਈਟੀਆਂ ਬਣਾ ਕੇ ਵਕ ਪਰਚੇ ਕਰਕੇ ਅੱਜ ਤੱਕ ਨਾ ਕੋਈ ਚਲਾਨ ਪੇਸ਼ ਕਰ ਸਕਿਆ ਨਾ ਕੋਈ ਸਬੂਤ ਲੱਭ ਸਕਿਆ ਹੁਣ ਐਡੀ ਥੱਲੇ ਲੈਵਲ ਤੇ ਚਲੇ ਗਏ ਆ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਮਾਝੇ ਦੇ ਵਰਕਰ ਆ ਉਹਨਾਂ ਸਾਰਿਆਂ ਨੂੰ ਫੜ-ਫੜ ਕੇ ਥਾਣੇ ਲੈ ਕੇ ਆ ਰਹੇ ਆ ਤੇ ਉਹਨਾਂ ਨੂੰ 50 ਪੁਲਿਸ ਲੱਗੀ ਆ ਕਿ ਤੁਸੀਂ ਬਿਆਨ ਦਿਓ ਆਹ ਕਰੋ ਉਹ ਕਰੋ ਸ਼੍ਰੋਮਣੀ ਕਾਲੀ ਦਲ ਦੀ ਸਮੂਚੀ ਲੀਡਰਸ਼ਿਪ ਸਟਰੋਂਗਲੀ ਕੰਡੈਮ ਕਰਦੀ ਹੈ ਤੇ ਨਾਲੇ ਸਾਰੇ ਅਫਸਰ ਸਬੰਧ ਨੂੰ ਬੇਨਤੀ ਕਰਦੀਆਂ ਕਿ ਜੇ ਤੁਸੀਂ ਜਿਹੜਾ ਕੰਮ ਤੁਸੀਂ ਕਰਨ ਲੱਗੇ ਹੋ ਜਿਹੜਾ ਨਾਜਾਇਜ਼ ਤੱਕਾ ਕਰਨ ਲੱਗੇ ਹੋ ਤੁਹਾਨੂੰ ਆ ਨਹੀਂ ਪਤਾ ਕਿ ਝੂਠੇ ਕੇਸ ਪਾਉਣੇ ਵੀ ਓਡਾ ਵੱਡਾ ਗਣਾ ਹੈ ਸੋ ਜਿਹੜਾ ਕਾਨੂੰਨ ਤੋੜੂਗਾ ਭਾਵੇਂ ਉਹ ਵਫਸਰ ਹੈ ਉਹਨੂੰ ਆਪਣੀ ਜ਼ਿੰਮਵਾਰੀ ਉਹ ਉਹਨੂੰ ਆਪਣੀ ਜਿਹੜੀ ਸਜ਼ਾ ਭੁਗਤਣੀ ਪੈਣੀ ਹੈ ਸੋ ਸ਼੍ਰੋਮਣੀ ਅਕਾਲੀ ਦਲ ਸਟਰੋਂਗਲੀ ਕੰਡੈਮ ਕਰਦਾ ਹੈ ਜੋ ਸਾਡੇ ਪਾਰਟੀ ਦੇ ਸੀਨੀਅਰ ਬਿਕਰਮਜੀਠੀਆ ਦੇ ਉੱਤੇ ਆ ਕਰ ਰਿਹਾ ਤੇ ਜੇ ਨਾ ਰੁਕਿਆ ਤੇ ਅਸੀਂ ਨੈਕਸਟ ਸਟੈਪ ਸੰਘਰਸ਼ ਦਾ ਪਾਰਟੀ ਵਿਡੂਗੀ ਤੇ ਅਸੀਂ ਗਵਰਨਰ ਸਾਹਿਬ ਕੋਲੇ ਵੀ ਅਸੀਂ ਆ ਸਾਰਾ ਕੇਸ ਲੈ ਕੇ ਜਾ ਰਹੇ ਹਾਂ ਦੱਸਣ ਵਾਸਤੇ ਕਿ ਉਹਨਾਂ ਦੇ ਥੱਲੇ ਉਹਨਾਂ ਦੀ ਜਿਹੜੀ ਸਰਕਾਰ ਹੈ ਪੰਜਾਬ ਵਿੱਚ ਉਹ ਕਿਵੇਂ ਕਿਵੇਂ ਲੋਕਤੰਤਰ ਦਾ ਕਹਨ ਕਰ ਰਹੀ ਹੈ ਤੇ ਜਿਹੜੀ ਤੀਜੀ ਗੱਲ ਜਿਹੜੀ ਸਾਡੀ ਵਿਚਾਰੀ ਗਈ ਹੈ ਕਿ ਅੱਜ ਪੰਜਾਬ ਦੇ ਹਾਲਾਤ ਕੀ ਹੈ ਕਿਵੇਂ ਆਮ ਆਦਮੀ ਪਾਰਟੀ ਨੇ ਕੇਜਰੀਵਾਲ ਨੇ ਹੁਣ ਪੰਜਾਬ ਦੀ ਕਿਸਾਨੀ ਤੇ ਪੰਜਾਬ ਦੀ ਗਰੀਬ ਤੇ ਵੀ ਹਮਲਾ ਕਰ ਦਿੱਤਾ ਐਨੀ ਲਾਲਚ ਪੈਸੇ ਕਮਾਉਣ ਦੀ ਆ ਗਈ ਇਹਨਾਂ ਨੂੰ ਇਹਨਾਂ ਦੇ ਮਨ ਚ ਹੈ ਕਿ ਅਸੀਂ ਪਤਾ ਨਹੀਂ ਕਿਵੇਂ ਕਿੰਨੇ ਸਾਲ ਰਵਾਂਗੇ ਤੇ ਸਰਕਾਰ ਤੇ ਸਾਰਾ ਪੈਸਾ ਇਥੋਂ ਲੁੱਟ ਕੇ ਅਸੀਂ ਆਪਣੀ ਪਾਰਟੀ ਨੂੰ ਪੂਰੇ ਦੇਸ਼ ਵਿੱਚ ਖੜਾ ਕਰਾਂਗੇ ਆ ਉਹਨਾਂ ਸੋਚ ਬਣੀ ਪਈ ਹੈ ਤੁਸੀਂ ਸਾਰੇ ਜਾਣਦੇ ਹੋ ਕਿ ਲੈਂਡ ਗ੍ਰੈਬਿੰਗ ਇੱਕ ਸਭ ਤੋਂ ਵੱਡਾ ਹਮਲਾ ਪੰਜਾਬ ਦੀ ਕਿਸਾਨੀ ਦੇ ਪੰਜਾਬ ਦੇ ਗਰੀਬ ਤੇ ਪੰਜਾਬ ਦੇ ਵਪਾਰੀਆਂ ਤੇ ਇਹਨਾਂ ਨੇ ਹਮਲਾ ਕੀਤਾ ਆ ਲੈਂਡ ਗ੍ਰੈਬਿੰਗ ਕੀ ਹੈ ਲੈਂਡ ਗ੍ਰੈਬਿੰਗ ਇਹਨਾਂ ਨੇ ਸੋਸ਼ੋਧੀਆਂ ਨੇ ਕੇਜਰੀਵਾਲ ਨੇ ਜੈਨ ਨੇ ਮਿਲ ਕੇ ਦਿੱਲੀ ਦੇ ਬਿਲਡਰਾਂ ਨੂੰ ਇੱਥੇ ਸੌਦੇ ਕਰਾਏ ਆ ਜ਼ਮੀਨ ਆਇਡੈਂਟੀਫਾਈ ਕਰਾਈ ਆ ਕਿਹੜੇ ਕਿਹੜੇ ਸ਼ਹਿਰ ਚ ਕਿੰਨੂ ਕਿੰਨੀ ਚਾਹੀਦੀ ਆ ਤਕਰੀਬਨ 30000 ਕਰੋੜ ਰੁਪਏ ਦਾ ਡੀਲ ਬਣਾਈ ਬੈਠੇ ਆ ਉਹਨਾਂ ਤੋਂ ਬਿਆਨਾਂ ਲਈ ਬੈਠੇ ਆ ਹੁਣ ਉਹ ਕਿਸੇ ਹਾਲ ਚ ਲੱਗੇ ਆ ਕਿ ਅਸੀਂ ਆ ਜ਼ਮੀਨ ਐਕਵਾਇਰ ਕਰਕੇ ਅਸੀਂ ਇਹਨਾਂ ਬਿਲਡਰਾਂ ਨੂੰ ਦੇਣੀ ਆ ਇਥੋਂ ਤੱਕ ਆ ਵਰਤਰੀ ਸਰਕਾਰ ਨੂੰ ਕੀ ਕਮਿਸ਼ਨਰ ਪੁਲਿਸ ਡੀਸੀ ਜ਼ਿਲ੍ਹਾ ਦੇ ਐਸਐਸਪੀ ਤੇ ਦੂਜੇ ਕਿਸਾਨਾਂ ਨੂੰ ਬੁਲਾ ਰਿਹਾ ਗਰੀਬ ਨੂੰ ਬੁਲਾ ਰਿਹਾ ਜਿਹਦੀ ਜ਼ਮੀਨ ਹੈ ਤੇ ਵਪਾਰੀ ਜਿਨ੍ਹਾਂ ਕੋਲੇ ਕੋਈ ਹੈ ਤੇ ਉਹਨਾਂ ਨੂੰ ਕਹਿ ਰਿਹਾ ਧੱਕੇ ਨਾ ਤੁਸੀਂ ਐਫੀਡਵਿਟ ਦਿਓ ਕਿ ਤੁਸੀਂ ਲੈਂਡ ਪੂਲਿੰਗ ਚ ਆਉਣਾ ਚਾਹੁੰਦੇ ਹੋ ਪਿਛਲੇ ਦਿਨਾਂ ਚ ਤੇ ਅੱਜ ਵੀ ਸਵੇਰੇ ਮੇਰੇ ਕੋਲੇ ਕਈ ਵਪਾਰੀ ਆਏ ਕਿਹੜੀ ਕਿਸਾਨ ਆ ਕਿ ਸਾਨੂੰ ਪੁਲਿਸ ਥਾਣੇ ਚ ਲੈ ਕੇ ਸਾਡੇ ਨਾਲ ਧੱਕਾ ਕਰਨ ਤੇ ਲੱਗੀ ਹੈ ਮੈਂ ਅਫਸਰ ਸਹਿਬਾਨ ਨੂੰ ਅਕਹਿਣਾ ਚਾਹਣਾ ਹੈ ਤੁਸੀਂ ਪੰਜਾਬ ਦੇ ਅਫਸਰ ਹੋ ਤੁਹਾਡੀ ਜ਼ਿੰਮਵਾਰੀ ਆ ਪੰਜਾਬ ਦੀ ਜਨਤਾ ਦੀ ਪ੍ਰੋਟੈਕਸ਼ਨ ਕਰਨੀ ਜੇ ਤੁਸੀਂ ਆਪਣੀ ਜ਼ਿੰਮਵਾਰੀ ਨਹੀਂ ਸੰਭਾਲੋਗੇ ਤੇ ਇੰਨਾ ਜਿਹੜੇ ਲੁਟੇਰੇ ਆ ਠੱਗ ਆ ਕੇਜਰੀਵਾਲਨ ਪਾਰਟੀ ਇਹਨਾਂ ਦੇ ਹੁਕਮ ਦੇ ਕੰਮ ਕਰੋਗੇ ਬਹੁਤ ਵੱਡਾ ਤੁਹਾਡੇ ਤੇ ਵੀ ਐਕਸ਼ਨ ਹੋ ਸਕਦਾ ਹੈ ਕਿਉਂਕਿ ਸਮਾਂ ਬਦਲਦੇ ਟਾਈਮ ਨਹੀਂ ਲੱਗਦਾ ਕੱਲਾ 1.5 ਸਾਲ ਰਹਿ ਗਿਆ ਸੋ ਅੱਜ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਨੇ ਸਾਰੇ ਜਿਹੜੀ ਜਥੇਬੰਦੀਆਂ ਸਾਡੇ ਇਕੱਠੀਆਂ ਹੋਈਆਂ ਇੱਕ ਪਲਾਨ ਬਣਾਇਆ ਕਿ ਸ਼੍ਰੋਮਣੀ ਅਕਾਲੀ ਦਲ ਕਿਸੇ ਵੀ ਹਾਲਤ ਵਿੱਚ ਇੱਕ ਇੰਚ ਜ਼ਮੀਨ ਆ ਦਿੱਲੀ ਵਾਲਿਆਂ ਨੂੰ ਨਹੀਂ ਲੈਣ ਦੇਊਗੀ ਪੰਜਾਬ 'ਚ ਕੇਜਰੀਵਾਲ ਜਿੰਨਾ ਮਰਜੀ ਜ਼ੋਰ ਲਾ ਲੈ ਅਫਸਰਾਂ ਤੋਂ ਜ਼ੋਰ ਲਾ ਲੈ ਪਰ ਪੰਜਾਬ ਦੇ ਕਿਸਾਨ ਨਾਲ ਪੰਜਾਬ ਦੇ ਗਰੀਬ ਨਾਲ ਪੰਜਾਬ ਦੇ ਵਪਾਰੀ ਨਾਲ ਸ਼੍ਰੋਮਣੀ ਅਕਾਲੀ ਦਲ ਖੜਾ ਹੈ ਜੋ ਕੁਝ ਵੀ ਕਰਨਾ ਪਏ ਸ਼੍ਰੋਮਣੀ ਅਕਾਲੀ ਦਲ ਕਰੂਗਾ ਅਸੀਂ ਇਹਨਾਂ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਆ ਕਿ ਇਮੀਡੀਏਟਲੀ ਆ ਸਕੀਮ ਵਾਪਸ ਕਰ ਲੋ ਜੇ ਇਹਨਾਂ ਨੇ ਨਾ ਕੀਤੀ ਆ ਸਾਰੀ ਲੈਂਡ ਗ੍ਰੈਬਿੰਗ ਸਕੀਮ ਤੇ ਸ਼੍ਰੋਮਣੀ ਅਕਾਲੀ ਦਲ ਨੇ ਫੈਸਲਾ ਕਰਤਾ ਕਿ ਪਹਿਲੀ ਸਪਟੰਬਰ ਤੋਂ ਸ਼੍ਰੋਮਣੀ ਅਕਾਲੀ ਦਲ ਆਪ ਸਰਕਾਰ ਦੇ ਖਿਲਾਫ ਮੋਰਚਾ ਲਾਏਗਾ ਪਹਿਲੀ ਤਰੀਕ ਬੈਲੀ ਤਰੀਕ ਤੋਂ ਜਦੋਂ ਤੱਕ ਆ ਲੈਂਡ ਗ੍ਰੈਬਿੰਗ ਸਕੀਮ ਵਾਪਸ ਨਹੀਂ ਲੈਂਦੀ ਉਦੋਂ ਤੱਕ ਕਾਲੀ ਦਲ ਦਾ ਮੋਰਚਾ ਮੁਹਾਲੀ ਤੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਸ਼ੁਰੂ ਹੋਇਆ ਕਰੂਗਾ ਜਿਹੜਾ ਕੇਜਰੀਵਾਲ ਨੇ ਜਿਹੜਾ ਸੀਸ ਮਹਿਲ ਬਣਾਇਆ ਮੁਹਾਲੀ ਚ ਤੁਸੀਂ ਹੈਰਾਨ ਰਹਿ ਜਾਓਗੇ 30 40 ਕਰੋੜ ਰੁਪਏ ਲਾ ਕੇ ਪੰਜਾਬ ਸਰਕਾਰ ਦਾ ਇਹਨੇ ਆਪਣਾ ਮਹਿਲ ਖੜਾ ਕੀਤਾ ਜਿੱਥੇ ਹੁਣ ਕੇਜਰੀਵਾਲ ਮਹਾਲੀ ਰਹਿੰਦਾ ਹੈ ਡੇਲੀ ਸਾਡੇ ਜਥੇ ਅੰਮ੍ਰਿਤਸਰ ਗੁਰਦੁਆਰਾ ਸ ਅੰਮ੍ਰਿਤਸਰ ਤੋਂ ਤਸਵੀਰیں 10 ਵਜੇ ਸ਼ੁਰੂ ਹੋ ਕੇ ਅਰਦਾਸ ਕਰਕੇ ਚੱਲਿਆ ਕਰਨਗੇ ਤੇ ਉਹਦਾ ਘਰਾਓ ਕਰਨਗੇ ਭਾਵੇਂ ਸਾਨੂੰ ਅਰੈਸਟ ਕਰ ਲੈਣ ਕੁਛ ਮਰਜ਼ੀ ਕਰ ਲੈਣ ਆ ਮੋਰਚਾ ਲਗਾਤਾਰ ਰਹੂਗਾ ਜਦੋਂ ਤੱਕ ਆ ਵਾਪਸ ਲੈਂਦੇ ਜੇ ਅਗਲੇ ਜਿੰਨਾ ਤੱਕ ਸਰਕਾਰ ਨਹੀਂ ਲੈਂਦੇ ਜੇ ਜਦੋਂ ਆਪਣੀ ਸਰਕਾਰ ਆਊਗੀ ਮੈਂ ਅੱਜ ਪਹਿਲੀ ਸਾਰਿਆਂ ਨੂੰ ਦੱਸਣਾ ਚਾਹਣਾ ਹੈ ਪਹਿਲੀ ਕੈਬਨਿਟ ਮੀਟਿੰਗ ਵਿੱਚ ਆ ਸਾਰੀ ਆ ਜ਼ਮੀਨ ਜਿਵੇਂ ਐਸ.ਵਾਈ.ਐਲ ਦੀ ਜ਼ਮੀਨ ਅਸੀਂ ਕਿਸਾਨਾਂ ਨੂੰ ਵਾਪਸ ਕੀਤੀ ਸੀ ਅਸੀਂ ਕਿਹਾ ਸੀ ਨਹਿਰ ਨਹੀਂ ਬਣ ਦੇਵਾਂਗੇ ਐਸ.ਵਾਈ.ਐਲ ਨਹਿਰ ਤੇ ਬਾਦਲ ਸਾਹਿਬ ਨੇ ਇਨਸ਼ੋਰ ਕੀਤਾ ਤੇ ਕਾਲੀ ਦਲ ਨੇ ਕਿ ਐਸ.ਵਾਈ.ਐਲ ਜਿਹੜੀ ਨਹਿਰ ਅਸੀਂ ਬਣ ਨਹੀਂ ਦਿੱਤੀ ਤੁਸੀਂ ਜਾਣਦੇ ਹੋ ਆ ਕਾਂਗਰਸ ਪਾਰਟੀ ਤੇ ਦੂਜੀਆਂ ਪਾਰਟੀਆਂ ਲਗੀਆਂ ਸੀ ਪੰਜਾਬ ਦਾ ਪਾਣੀ ਦੇਣ ਵਾਸਤੇ ਆ ਜੇ ਪੰਜਾਬ ਦਾ ਪਾਣੀ ਬਚਾਇਆ ਤੇ ਕਾਲੀ ਦਲ ਨੇ ਉਦੋਂ ਵੱਡੇ ਬਾਦਲ ਸਾਹਿਬ ਦੇ ਮੋਰਚਾ ਲਾ ਕੇ ਬਚਾਇਆ ਤੇ ਉਹਦੇ ਬਾਅਦ ਜਦੋਂ ਸਰਕਾਰ ਆਈ ਅਸੀਂ ਉਹ ਕਾਨੂੰਨ ਵੀ ਰੱਦ ਕੀਤਾ ਜਿਹੜਾ ਬ੍ਰਾਂਸ ਐਕਟ ਤੇ ਨਾਲੇ ਜ਼ਮੀਨ ਵੀ ਵਾਪਸ ਕਿਸਾਨਾਂ ਨੂੰ ਦੇਤੀ ਸੀ ਜਿਹੜੀ ਇਨਕੁਆਇਰੀ ਕੀਤੀ ਉਵੇਂ ਅਸੀਂ ਐਲਾਨ ਕਰਦਾ ਨਾ ਚਾਹੁੰਦੇ ਆ ਕਿ ਆਪਣੀ ਸਰਕਾਰ ਆਉਣ ਤੇ ਪਹਿਲੀ ਕੈਬਨਿਟ ਮੀਟਿੰਗ ਜਿਹੜੇ ਜੇ ਧੱਕੇ ਨਾਲ ਵੀ ਕੀਤਾ ਪਰ ਸਾਰੀ ਜ਼ਮੀਨ ਵਾਪਸ ਕਿਸਾਨਾਂ ਨੂੰ ਦਿੱਤੀ ਜਾਊਗੀ ਤੇ ਜਿਹੜੇ ਜਿਹੜੇ ਨੇ ਪੈਸਾ ਦਿੱਤਾ ਉਹਨਾਂ ਦੀ ਇਨਕੁਆਇਰੀ ਕਰਕੇ ਸਾਰਿਆਂ ਨੂੰ ਜੇਲ੍ਹਾਂ ਚਿੱਟਾ ਜਾਊਗਾ ਜਿਨ੍ਹਾਂ ਨੇ ਰਲ ਕੇ ਪੰਜਾਬ ਦੇ ਖਜ਼ਾਨੇ ਨੂੰ ਲੁੱਟਿਆ ਤੋਂ ਐਸ ਕਰਕੇ 31 ਤਰੀਕ ਨੂੰ ਸਾਰੇ ਕਾਲੀ ਦਲ ਲੀਡਰਸ਼ਿਪ ਸ੍ਰੀ ਕਾਲਤਕ ਸਾਹਿਬ ਤੇ ਉੱਤੇ ਪੇ ਉਹ ਜਾ ਕੇ ਉੱਥੇ ਅਰਦਾਸ ਕਰੇਗੀ ਪ੍ਰਮਾਤਮਾ ਤੋਂ ਆਸ਼ੀਰਵਾਦ ਲੈ ਗਈ ਕਿ ਅਸੀਂ ਮੋਰਚਾ ਲਾਉਣ ਲੱਗੇ ਆ ਗੁਰੂ ਦੇ ਆਸ਼ੀਰਵਾਦ ਨਾਲ ਤੁਸੀਂ ਦੇਖਿਆ ਹਰ ਕੰਮ ਕਾਲੀ ਦਲ ਸ਼ੁਰੂ ਕਰਦਾ ਜਿੰਨੇ ਵੀ ਮੋਰਚੇ ਲੱਗੇ ਆ ਅਸੀਂ ਅਰਦਾਸ ਕਰਕੇ ਲੱਗਦੇ ਆ ਸੋ ਕਾਲੀ ਦਲ ਦੀ ਜੱਜ ਲੀਡਰਸ਼ਿਪ ਫੈਸਲਾ ਕੀਤਾ ਕਿ 31 ਇਸ ਮਹੀਨੇ ਦੀ 31 ਨੂੰ ਸਵੇਰੇ 10 ਵਜੇ ਅਸੀਂ ਸ੍ਰੀ ਕਾਲਤਕ ਸਾਹਿਬ ਜਾ ਕੇ ਉਥੇ ਅਰਦਾਸ ਕਰਕੇ ਤੇ ਪਹਿਲੀ ਤਰੀਕ ਨੂੰ ਮੋਰਚਾ ਸਾਡਾ ਸ਼ੁਰੂ ਹੋਊਗਾ ਤੇ ਪਹਿਲੇ ਮੋਰਚੇ ਦੀ ਦਿਨ ਅਗਵਾਈ ਮੈਂ ਆਪ ਕਰੂੰਗਾ ਤੇ ਉਹਦੇ ਦਿਨ ਉਹਦੇ ਬਾਅਦ ਲਗਾਤਾਰ ਸਾਡੇ ਉਥੇ ਵਕ ਵਕ ਲੀਡਰਸ਼ਿਪ ਦੀ ਡਿਊਟੀ ਲਈ ਗਈ ਹੈ ਚੀਮਾ ਸਾਹਿਬ ਤੇ ਸਾਡੇ ਜ਼ਿਲ੍ਹਾ ਪ੍ਰਧਾਨ ਉਥੇ ਕੋਆਰਡੀਨੇਸ਼ਨ ਕਰਨਗੇ ਇਸ ਮੋਰਚੇ ਦੀ ਤੇ ਮੈਂ ਪੰਜਾਬੀਆਂ ਨੂੰ ਪੰਜਾਬ ਦੇ ਕਿਸਾਨਾਂ ਨੂੰ ਪੰਜਾਬ ਦੇ ਵਪਾਰੀਆਂ ਨੂੰ ਪੰਜਾਬ ਦੇ ਗਰੀਬ ਨੂੰ ਮੈਂ ਵਿਸ਼ਵਾਸ ਦਿਉਣਾ ਚਾਹਣਾ ਥੋਡੇ ਨਾਲ ਅਕਾਲੀ ਦਲ ਹੈ ਕਾਲੀ ਦਲ ਦੀ ਜੁੰਵਰੀ ਹੈ ਤੇ ਫਰਜ਼ ਵੀ ਹੈ ਆ ਜਿਹੜਾ ਧੱਕਾ ਤੁਹਾਡੇ ਤੇ ਹੋਇਆ ਅਸੀਂ ਤੁਹਾਡੀ ਢਾਲ ਬਣ ਕੇ ਖੜਾਂਗੇ ਤੇ ਤੁਹਾਨੂੰ ਗਰੰਟੀ ਦਿੰਦੇ ਆ 1 ਇੰਚ ਜ਼ਮੀਨ ਅਸੀਂ ਤੁਹਾਡੀ ਜਾਨ ਵੀ ਦੇਵਾਂਗੇ ਥੈਂਕ ਯੂ ਜੀ ਇਸ ਚੀਜ਼ ਕੱਲ ਦੇ ਹੁਕਮਨਾਮੇ ਦਾ ਤੁਹ ਕੀ ਜ਼ਿਕਰ ਕੀਤਾ ਉਸ ਦੇ ਵਿੱਚ ਇੱਕ ਸ਼ਬਦ ਕਿਹਾ ਗਿਆ ਜਿੰਦਾ ਸਾਹਿਬ ਵੱਲੋਂ कि ਜੇ 2 ਦਸੰਬਰ ਵਾਲਾ ਹੁਕਮਨਾਮਾ ਇਹਦੇ ਮੇਲੇ ਲਾਗੂ ਨਹੀਂ ਹੁੰਦਾ ਤਾਂ ਉFNO ਦੀ ਸਰਕਾਰ ਉFNO ਦੀ ਸਿਆਸਤ ਬਾਰੇ ਇੱਕ ਪੂਰਾ ਸਵਾਲ ਪੇਸ਼ ਹੋਗਾ। ਮੈਂ ਇੱਕ ਮੈਂ ਕਹਿਣਾ ਚਾਹਣਾ ਹਾਂ। ਮੈਂ ਸ਼੍ਰੀ ਕਾਲ ਮੱਥ ਨੂੰ ਪਹਿਲੀ ਕਹਿਣਾ ਚਾਹਣਾ। ਸ਼੍ਰੀ ਕਾਲ ਤਖਤ ਸਾਹਿਬ ਦੇ ਜੋ ਵੀ ਕਿਹਾ ਸਾਡਾ ਹਰ ਲਫ਼ਜ਼ ਤੇ ਸਾਡਾ ਸਿਰ ਝੁਕਦਾ ਹੈ। ਮੈਂ ਉਹਦੇ ਤੇ ਕੋਈ ਕਿੰਤੂ ਪਰੰਤੂ ਟਿੱਪਣੀ ਕੁਝ ਨਹੀਂ ਕਰਨਾ ਚਾਹਣਾ ਤੇ ਨਾਲੇ ਗੋਰ ਗੱਲ ਹੈ ਕਿਸੇ ਨੂੰ ਕਰਨਾ ਵੀ ਨਹੀਂ ਚਾਹੀਦਾ ਤੇ ਮੈਨੂੰ ਲੱਗਦਾ ਹੈ ਜੇ ਸਵਾਲ ਵੀ ਨਹੀਂ ਪੁੱਛਣੇ ਚਾਹੀਦੇ ਤੁਹਾਨੂੰ ਪਰ ਮੈਂ ਉਹਨਾਂ ਦੀ ਜਿਹੜੀ ਭਾਵਨਾ ਕੀ ਸੀ ਭਾਵਨਾ ਉਸ ਆਦੇਸ਼ ਦੀ ਜਿਹੜੀ ਹੁਕਮਨਾਮੇ ਸੀ ਕਿ ਪੰਥ ਨੂੰ ਇਕੱਠਾ ਹੋਣਾ ਚਾਹੀਦਾ ਹੈ ਭਾਵਨਾ ਆ ਹੈ ਤੇ ਕਾਲੀ ਦਲ ਆਪਣੀ ਮਾ ਪਾਰਟੀ 105 ਸਾਲ ਪੁਰਾਣੀ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ ਜਿਹੜੀ ਰਜਿਸਟਰਡ ਪਾਰਟੀ ਹੈ ਐਂਡ ਸੋ ਅਸੀਂ ਮੈਂ ਇਸ ਮੁਖੀ ਹੋਣ ਦੇ ਨਾਤੇ ਜਿਹੜੇ ਆਪਣੇ ਸਾਥੀ ਕੋਈ ਮੇਥੋਂ ਨਾਰਾਜ਼ ਹੋ ਕੇ ਜਾਂ ਕਿਸੇ ਹੋਰ ਕਾਰਨ ਬਾਹਰ ਚਲੇ ਗਏ ਐ ਮੈਂ ਹੱਥ ਜੋੜ ਕੇ ਉਹਨਾਂ ਤੋਂ ਵੀ ਮਾਫੀ ਮੰਗ ਕੇ ਤੇ ਮੈਂ ਉਹਨਾਂ ਨੂੰ ਰਿਕਵੈਸਟ ਕਰਦਾ ਕਿ ਆਓ ਆਪਾਂ ਸਾਰੇ ਆਦੇਸ਼ ਦੇ ਮਤਾਬਕ ਆਪਾਂ ਸਾਰੇ ਆਪਣੇ ਪਾਰਟੀ ਨੂੰ ਤਕੜਾ ਕਰੀਏ ਅਕਾਲੀ ਦਲ ਤਕੜੇ ਤੇ ਸਾਰੀ ਕੌਮ ਤਕੜੀ ਤੇ ਪੰਜਾਬ ਤਕੜਾ ਥੈਂਕ ਯੂ